ਮੁਰਦਾਬਾਦ! ਕੁਲਦੀਪ ਧਾਲੀਵਾਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੁਲਦੀਪ ਧਾਲੀਵਾਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਹਾਦਰ ਐਮਐਲਏ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਹਾਦਰ ਐਮਐਲਏ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੋਲੀਆਂ ਚਲਵਾਉਣ ਵਾਲਾ ਐਮਐਲਏ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੋਲੀਆਂ ਧੱਕੇਸ਼ਾਹੀ ਬੰਦ ਕਰੋ!
ਹਾਂ, ਖੜੀਆਂ ਕਰ ਲਓ।
ਬੰਦ ਕਰੋ, ਬੰਦ ਕਰੋ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਡੀਐਸਪੀ ਅਜਨਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਐਚਓ ਅਜਨਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਐਚਓ ਅਜਨਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ।
ਕਹਿੰਦੇ ਆ ਵੀ ਜਿਹੜੀਆਂ ਗੋਲੀਆਂ ਚੱਲੀਆਂ ਨੇ, ਉਹਦਾ ਪਰਚਾ ਕੀਤਾ ਜਾਵੇ, ਸਾਨੂੰ ਨਿਆਂ ਦਵਾਇਆ ਜਾਵੇ, ਸਾਨੂੰ ਸਾਡੀ ਪ੍ਰੋਟੈਕਸ਼ਨ ਕੀਤੀ ਜਾਵੇ, ਕਿਉਂਕਿ ਕੱਲ੍ਹ ਨੂੰ ਜੇ ਪਹਿਲਾਂ ਵੀ ਗੋਲੀਆਂ ਚੱਲੀਆਂ, ਪਹਿਲਾਂ ਵੀ ਪਰਚੇ ਹੋਏ ਸੁਨੀਲ ਦੇ। ਆਪ ਉਹ ਐਡਵੋਕੇਟ ਆ, ਕਾਨੂੰਨ ਸਾਰਾ ਜਾਣਦਾ ਬੱਚਾ ਸਾਡਾ, ਬਹੁਤ ਵਧੀਆ ਬੱਚਾ ਵਾ ਜਿਹੜਾ ਕਾਨੂੰਨ ਦੀਆਂ ਸਾਰੀਆਂ ਉਹਨੇ ਵੇਖੋ ਜੀ।
ਇਹ ਮਸਲਾ ਤੁਹਾਡੇ ਨੋਟਿਸ 'ਚ ਹੈ। ਇਹ ਪਰਸੋਂ ਦੀ ਇਹਦੀ ਸ਼ੁਰੂਆਤ ਹੋਈ ਹੈ। ਸੁਨੀਲ ਪਾਲ ਐਡਵੋਕੇਟ, ਇਹਨਾਂ ਦੀ ਵਾਰਡ ਦੇ ਬੱਚੇ ਦੋ, ਉਹ ਗੋਲਡ ਮੈਡਲ ਜਿੱਤ ਕੇ ਆਏ ਸੀ ਬਾਕਸਿੰਗ 'ਚ। ਇਹਨੂੰ ਲੈਣ ਜਾਣਾ ਪਿਆ ਉੱਥੋਂ ਅੰਮ੍ਰਿਤਸਰ ਸਟੇਸ਼ਨ ਤੋਂ। ਇਹਨਾਂ ਨੇ ਬੜਾ ਵਧੀਆ ਪ੍ਰੋਗਰਾਮ ਉਹਨਾਂ ਦੇ ਸਨਮਾਨਿਤ ਕਰਨ ਲਈ, ਰਿਸੈਪਸ਼ਨ ਲਈ ਕੀਤਾ ਸੀ। ਇਹ ਜਦੋਂ ਵਾਪਸ ਆ ਰਹੇ ਨੇ, ਉਹਨਾਂ ਨੂੰ ਪਤਾ ਲੱਗ ਗਿਆ। ਉਹਨਾਂ ਨੇ ਆਲਰੇਡੀ ਪ੍ਰੀ ਪਲਾਨ ਕੀਤਾ ਸੀਗਾ ਭਈ ਇਹਦੇ ਤੇ ਵਾਰਦਾਤ ਕਰਨੀ ਹੀ ਕਰਨੀ ਹੈ। ਤੇ ਜੇ ਸੱਚੀ ਗੱਲ ਪੁੱਛੋ, ਜੋ ਗੱਲਾਂ ਨਿਕਲਦੀਆਂ ਪਈਆਂ ਨੇ, ਇਹੋ ਹੀ ਬੱਚੇ ਉਹਦੇ ਘਰ ਗਏ ਨੇ ਡੱਬਾ ਦੇਣ, ਤੇ ਉਹਨਾਂ ਨੇ ਇੱਕ ਗੱਲ ਕਹੀ ਹੈ ਸੁਨੀਲ ਪਾਲ ਦੇ ਖਿਲਾਫ ਤੇ ਡੈਮ ਹੋਰਾਂ ਦੇ ਖਿਲਾਫ, ਤੇ ਉਹਨਾਂ ਨੇ ਅੱਗੋਂ ਕੀ ਦਿੱਤੀ ਹੈ, ਸ਼ਹਿ ਦਿੱਤੀ ਇਹਨਾਂ ਨੂੰ ਵੀ ਜਾਓ, ਜੋ ਕਰਨਾ ਕਰ ਲਓ, ਬਾਕੀ ਮੈਂ ਮਸਲਾ ਸਾਂਭ ਲਾਂਗਾ। ਉਹੀ ਗੱਲ ਹੋਈ। ਇਹ ਜਦੋਂ ਮਹਿਰ ਮੁਖਾਰੀ ਔਰ ਰਿਲਾਇੰਸ ਪੰਪ ਦੇ ਲਾਗੇ ਆਏ ਨੇ, ਉਸ ਪੰਪ ਤੇ ਆਣ ਕੇ ਤੇ ਇਹਨਾਂ ਦੀ ਜਿਹੜੀ ਤਕਰਾਰ ਹੋਈ ਹੈ ਔਰ ਉਹਨਾਂ ਨੇ ਗੋਲੀ ਚਲਾਈ ਹੈ। ਇਹ ਆਪਣੀ ਜਾਨ ਬਚਾਉਂਦਾ ਹੋਇਆ ਬੱਚਿਆਂ ਨੂੰ ਨਾਲ ਲੈ ਕੇ, ਕਿਉਂਕਿ ਉਹ ਬੱਚੇ ਜਿਹੜੇ ਗੋਲਡ ਮੈਡਲਿਸਟ ਸੀਗੇ, ਇਹਨੂੰ ਇਹ ਸੀ ਵੀ ਉਹਨਾਂ ਦਾ ਕਿਤੇ ਨੁਕਸਾਨ ਨਾ ਨਾਲ ਹੋ ਜਾਏ, ਮੇਰਾ ਤੇ ਜਿਹੜਾ ਹੋਣਾ ਹੀ ਹੈ। ਇਹਨੇ ਲਿਆ ਕੇ ਤੇ ਥਾਣੇ ਗੱਡੀ ਵਾੜੀ ਹੈ। ਉਹੀ ਬੱਚੇ ਜਿਹੜੇ ਮਗਰ ਲੱਗੇ ਸੀ, ਉਹ ਥਾਣੇ ਵੀ ਆਏ ਨੇ। ਇਹਨਾਂ ਨੇ ਅੰਦਰ ਵੜ ਕੇ ਜਾਨ ਬਚਾਈ ਹੈ। ਕੁਝ ਅਫਸਰ ਚੰਗੇ ਸੀ, ਉਹਨਾਂ ਨੇ ਉਹਨਾਂ ਨੂੰ ਡੱਕਿਆ। ਉਹ ਕਹਿਣ, "ਨਹੀਂ, ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਨੂੰ ਅਸੀਂ ਵੇਖਣਾ ਹੀ ਵੇਖਣਾ।" ਦਰਵਾਜ਼ਾ ਵੀ ਭੰਨਿਆ ਉਹਨਾਂ ਔਰ ਬੜੀ ਕੋਸ਼ਿਸ਼ ਔਰ ਮੁਸ਼ਕਲ ਨਾਲ ਉਹਨਾਂ ਨੇ ਉਹਨਾਂ ਨੂੰ ਤੋਰਿਆ। ਇਹਨਾਂ ਦੀ ਇੰਨੀ ਡਿਮਾਂਡ ਸੀ ਵੀ ਜੋ ਵਕੂਆ ਹੋਇਆ, ਉਹਦੀ ਤੁਸੀਂ ਇਨ ਬਿਨ ਕਾਰਵਾਈ ਕਰ ਦਿਓ, ਤਾਂ ਕਿ ਗਾਂਹ ਤੋਂ ਕੋਈ ਇਹ ਬੰਦੇ ਨੂੰ ਮੂੰਹ ਨਾ ਪਵੇ ਵੀ ਜਿਹਨੂੰ ਮਰਜ਼ੀ ਕਿਸੇ ਤੇ ਗੋਲੀ ਚਲਾ ਦੇ।
ਗੱਲ ਉੱਥੇ ਕਿਸੇ ਬੰਨੇ ਨਹੀਂ ਲੱਗੀ। ਇਹਨੇ ਆਪਣੀ ਬਾਰ ਐਸੋਸੀਏਸ਼ਨ ਨੂੰ ਜਾ ਕੇ ਤੇ ਵੰਗਾਰਿਆ ਤੇ ਸਾਰਿਆਂ ਨੂੰ ਰਿਕੁਐਸਟ ਕੀਤੀ ਵੀ ਜੇ ਵਕੀਲ ਦਾ ਇਹ ਹਾਲ ਹੋ ਸਕਦਾ ਤੇ ਤੁਸੀਂ ਵੀ ਸਾਰੇ ਸੇਫ ਨਹੀਂ। ਸਾਰਿਆਂ ਨਾਲੋਂ ਜ਼ਿਆਦਾ ਜੁਡੀਸ਼ਰੀ ਤੋਂ ਪੁਲਿਸ ਵਾਲੇ ਵੀ ਡਰਦੇ ਨੇ, ਐਗਜ਼ੈਕਟਿਵ ਵੀ ਡਰਦੇ ਨੇ, ਕਿਉਂਕਿ ਉਹੋ ਹੀ ਪੁਲਿਸ ਆਪਣਾ ਨਿਆਂ ਦਿਵਾਉਂਦੇ ਨੇ। ਉਹ ਗੱਲ ਬਣੀ ਨਾ, ਅਗਲੇ ਦਿਨ ਬਾਰ ਨੇ ਪੂਰਾ ਇੱਥੇ ਆਣ ਕੇ ਤੇ ਵਿਰੋਧ ਕੀਤਾ, ਧਰਨਾ ਦਿੱਤਾ ਔਰ ਡੀਐਸਪੀ ਨੂੰ ਮਿਲੇ ਔਰ ਡੀਐਸਪੀ ਨੇ ਉਹਨਾਂ ਨੂੰ ਸ਼ੋਰ ਕੀਤਾ ਵੀ ਜੋ ਇਨ ਬਿਨ ਹੋਇਆ, ਉਹੀ ਇਹਨਾਂ ਦੇ ਬਿਆਨਾਂ ਤੇ ਅਸੀਂ ਪਰਚਾ ਕਰਾਂਗੇ। ਬਿਆਨ ਤੇ ਉਹਨਾਂ ਲੈ ਲਏ, ਲੇਕਿਨ ਉਹ ਤੋਂ ਅੱਗੇ ਫਰਦਰ ਕਾਰਵਾਈ ਕੋਈ ਨਹੀਂ ਕੀਤੀ। ਇਹਨਾਂ ਨੇ ਉਹ ਬੱਚੇ ਜਿਹੜੇ ਫੜਾਏ ਸੀਗੇ, ਉਹ ਬੱਚਿਆਂ ਨੂੰ ਯਤਨ ਕੀਤਾ ਵੀ ਇਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਕਢਾ ਦਈਏ, ਕਿਉਂਕਿ ਉੱਤੋਂ ਪ੍ਰੈਸ਼ਰ ਸੀਗਾ ਐਮਐਲਏ ਸਾਹਿਬ ਦਾ ਵੀ ਇਹ ਬੱਚੇ ਜਿਹੜੇ ਮੇਰੇ ਖਾਸ ਨੇ, ਜੇ ਇਹਨਾਂ ਨੇ ਗੋਲੀ ਚਲਾਈ ਦਿੱਤੀ ਆ, ਕੋਈ ਗੱਲ ਨਹੀਂ, ਤੂੰ ਡੀਐਸਪੀ ਸਾਹਿਬ ਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਬਚਾਉਣਾ ਹੈ। ਉਹਨਾਂ ਨੇ ਪੂਰਾ ਯਤਨ ਕੀਤਾ ਉਹਨਾਂ ਨੂੰ ਬਚਾਉਣ ਦਾ। ਇੱਥੋਂ ਤੱਕ ਇਹ ਬਣਾਇਆ ਵੀ ਇਹਨਾਂ ਦੀ 57 ਕਰਕੇ ਜ਼ਮਾਨਤ ਕਰਾ ਕੇ ਤੇ ਘਰੋਂ ਘਰ ਤੋਰ ਦਿੰਦੇ। ਇਹਨਾਂ ਨੇ ਬੈਕਡੋਰ ਥਾਣੀ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ। ਮੁਹੱਲਾ ਸੁਨੀਲ ਪਾਲ ਦਾ ਸਾਰਾ ਹੀ ਇਹਦੇ ਨਾਲ ਸੀਗਾ। ਉਹਨਾਂ ਨੂੰ ਪਤਾ ਸੀ ਧੱਕਾ ਹੋਇਆ, ਉਹ ਅੱਗੋਂ ਦੀ ਜਾ ਕੇ ਸਾਰੇ ਉੱਥੇ ਵੇਰ ਕੇ ਉਹ ਉੱਥੇ ਜਾ ਕੇ ਘੇਰਾ ਪਾ ਲਿਆ ਔਰ ਉਹਨਾਂ ਬੱਚਿਆਂ ਨੂੰ ਵਾਪਸ ਲਿਆਉਣਾ ਪਿਆ ਔਰ ਉੱਥੇ ਉਹਨਾਂ ਨੂੰ ਮਜਬੂਰਨ ਅਰੈਸਟ ਪਾਉਣੀ ਪਈ ਤਾਂ ਕਿ ਇਹ ਕਿਤੇ ਜਾਣ ਨਾ। ਹੁਣ ਇਸ ਵੇਲੇ ਜਿਹੜੀ ਫਰਦਰ ਕਾਰਵਾਈ ਚੱਲਣ ਡਈ ਹੈ, ਉਹ ਸੁਨੀਲ ਪਾਲ ਦੀ ਰਿਕੁਐਸਟ ਤੇ ਇਹੋ ਹੀ ਬੇਨਤੀ ਹੈ ਭਈ ਡੀਐਸਪੀ ਸਾਹਿਬ, ਜੋ ਵਕੂਆ ਹੋਇਆ, ਜੋ ਅਸਲੀਅਤ ਹੋਈ ਹੈ, ਸਾਨੂੰ ਕਮ ਸੇ ਕਮ ਉਹਦਾ ਨਿਆਂ ਦੇ ਦਿਓ। ਤੁਸੀਂ ਉਹਨਾਂ ਨੂੰ ਕਿਉਂ ਪ੍ਰੋਟੈਕਟ ਕਰ ਰਹੇ ਹੋ? ਪੋਲੀਟੀਕਲ ਪ੍ਰੈਸ਼ਰ ਇੰਨਾ ਬਣ ਗਿਆ ਉਹਦੇ ਤੇ ਵੀ ਉਹ ਇਹਨੂੰ ਨਿਆਂ ਦੇਣ ਤੇ ਤਿਆਰ ਨਹੀਂ ਹੈਗਾ। ਔਰ ਇਹ ਗੱਲਾਂ ਜਿਹੜੀਆਂ ਨੇ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਇੱਕ ਐਮਐਲਏ ਦਾ ਫਰਜ਼ ਹੁੰਦਾ ਆ ਵੀ ਆਪਣੇ ਹਲਕੇ ਦੇ ਵਿੱਚ ਅਮਨ ਸ਼ਾਂਤੀ ਔਰ ਇਹਨਾਂ ਨੂੰ ਇੱਕ ਪਾਸੇ ਤੇ ਹੁਣੇ ਹੀ ਡੀਜੀਪੀ ਸਾਹਿਬ ਨੇ ਉਸ ਦਿਨ ਤੁਸੀਂ ਵੀ ਸੁਣਿਆ ਵੀ ਅਸੀਂ ਗੈਂਗਸਟਰਵਾਦ ਖਤਮ ਕਰਨ ਲੱਗੇ ਹਾਂ, ਤੇ ਇੱਕ ਪਾਸੇ ਤੁਹਾਡੀ ਸ਼ਹਿ ਤੇ ਹੀ, ਐਮਐਲਏ ਦੀ ਸ਼ਹਿ ਤੇ ਗੈਂਗਸਟਰਵਾਦ ਚੱਲ ਰਿਹਾ, ਉਹਨੂੰ ਬੜਾਵਾ ਦੇ ਰਿਹਾ। ਇਹ ਕਿੱਥੋਂ ਦੀ ਕੰਟਰਡਿਕਸ਼ਨ ਇਹ ਹੋਇਆ ਕਿ ਨਹੀਂ, ਤੁਸੀਂ ਆਪ ਹੀ ਦੱਸ ਲਓ।
ਹੁਣ ਕੀ ਮੰਗ ਹੈ ਜੀ?
ਮੰਗ ਇਹੋ ਹੀ ਆ ਜੀ ਵੀ ਜੋ ਵਕੂਆ ਹੋਇਆ, ਜੋ ਬਿਆਨ ਲਿਖੇ ਗਏ ਨੇ, ਉਹਦੇ ਇਨ ਬਿਨ ਬੰਦੇ ਜਿਹੜੇ ਫੜੇ ਗਏ ਨੇ, ਉਹਨਾਂ ਬੰਦਿਆਂ ਦੀ ਅਰੈਸਟ ਪੈਣੀ ਚਾਹੀਦੀ ਆ। ਜੋ ਬਿਆਨ ਨੇ, ਬਿਆਨਾਂ ਦੇ ਹਿਸਾਬ ਨਾਲ ਗੋਲੀ ਚੱਲੀ ਆ ਔਰ ਮੈਨੂੰ ਪਤਾ ਹੈ ਵੀ ਜਦੋਂ ਗੋਲੀ ਚੱਲਦੀ 307 ਲੱਗਦੀ ਲੱਗਦੀ ਹੈ। ਜੇ ਫਰਜ਼ ਕਰੋ ਕਿਸੇ ਬੱਚੇ ਨੂੰ ਲੱਗ ਜਾਂਦੀ ਤੇ ਉਹ ਬੱਚੇ ਦਾ ਜੇ ਮੌਤ ਹੋ ਜਾਂਦੀ ਤਾਂ ਕੌਣ ਜ਼ਿੰਮੇਵਾਰ ਸੀ? ਗਾਂਹ ਤੋਂ ਵੀ ਡੱਕਣ ਦੀ ਲੋੜ ਉਹਨਾਂ ਬੱਚਿਆਂ ਨੂੰ ਜਿਹੜੇ ਬੱਚੇ ਗਲਤੀਆਂ ਕਰਦੇ ਨੇ। ਅਸੀਂ 5 ਸਾਲ ਕੱਢੇ ਨੇ, ਅਸੀਂ 5 ਸਾਲ ਅਜਨਾਲੇ ਹਲਕੇ ਨੂੰ ਬਹੁਤ ਬਹੁਤ ਧਿਆਨ ਦੇ ਨਾਲ ਆਪ ਦਿਲੋਂ ਹੋ ਕੇ ਅਸੀਂ ਉਹਨਾਂ ਨੂੰ ਅਮਨ ਸ਼ਾਂਤੀ ਦਿੱਤੀ ਆ। ਔਰ ਮੈਂ ਅੱਜ ਵੀ ਕਹਿ ਕੇ ਚੱਲਿਆ, ਧਾਰੀਵਾਲ ਸਾਹਿਬ, ਤੁਸੀਂ ਐਮਐਲਏ ਹੋ, ਤੁਹਾਡਾ ਇੱਕ ਫਰਜ਼ ਹੈ ਵੀ ਹਲਕੇ ਨੂੰ ਸਾਂਭੋ। ਜਿੰਨੀ ਦੇਰ ਤੁਸੀਂ ਐਮਐਲਏ ਹੋ, ਜਿੰਨੀ ਦੇਰ ਤੁਹਾਡੀ ਸਰਕਾਰ ਹੈ, ਉਨੀ ਦੇਰ ਤੁਹਾਡਾ ਫਰਜ਼ ਹੈ। ਗਾਂਹ ਤੇ ਤੁਸੀਂ ਆਉਣਾ ਨਹੀਂਗਾ, ਗਾਂਹ ਤੇ ਅਸੀਂ ਆਪੇ ਸਾਂਭ ਲਾਂਗੇ। ਸਾਨੂੰ ਜਾਂਚ ਆ, ਸਾਨੂੰ ਢੰਗ ਤਰੀਕਾ, ਅਸੀਂ ਅਮਨ ਸ਼ਾਂਤੀ ਵੀ ਲਿਆਉਣ ਜਾਣਦੇ ਆ, ਬੱਚਿਆਂ ਨੂੰ ਅਸੀਂ ਪਿਆਰ ਸਤਿਕਾਰ ਨਾਲ ਬਿਠਾਉਣ ਵੀ ਜਾਣਦੇ ਆ। ਹੁਣ ਵੀ ਇਹ ਗੱਲ ਚੱਲੀ ਸੀ ਵੀ ਰਾਜ਼ੀਨਾਮਾ ਕਰਾ ਦਿਓ।
ਲੇਕਿਨ ਇਹ ਚੀਜ਼ ਆ ਵੀ ਮੈਂ ਕਿਹਾ ਸੀ ਵੀ ਰਾਜ਼ੀਨਾਮਾ ਅਸੀਂ ਕਰਾ ਦਿਆਂਗੇ, ਲੇਕਿਨ ਪਹਿਲਾਂ ਜੋ ਕਾਰਵਾਈ ਬਣਦੀ ਆ ਉਹ ਤੇ ਪਹਿਲਾਂ ਕਰ ਦਿਓ। ਔਰ ਉਹ ਕਾਰਵਾਈ ਕੀ ਹੈ ਵੀ ਬਿਆਨ ਜਿਹੜੇ ਲਿਖੇ ਗਏ ਨੇ, ਜੋ ਵਕੂਆ ਹੋਇਆ, ਗੋਲੀ ਚੱਲੀ ਆ, ਉਹਦੇ ਇਨ ਬਿਨ ਤੁਸੀਂ ਪਰਚਾ ਦੇ ਦਿਓ, 307 ਦੇ ਦਿਓ, ਉਹਦੇ ਤੋਂ ਬਾਅਦ ਇਨਵੈਸਟੀਗੇਸ਼ਨ ਕਰ ਲਓ ਜਾਂ ਸਾਨੂੰ ਵਿੱਚ ਪਾ ਲਿਓ, ਅਸੀਂ ਰਾਜ਼ੀਨਾਮਾ ਕਰਾਉਣ ਤੇ ਵੀ ਆ ਜਾਂਗੇ, ਲੇਕਿਨ ਤੁਸੀਂ ਸਾਨੂੰ ਕਿਸੇ ਪਾਸੇ ਤੇ ਲਾਓ। ਡੀਐਸਪੀ ਜਿਹੜਾ ਹੁਣ ਅੱਜ ਅਸੀਂ ਉਹਦੇ ਕੋਲ ਟਾਈਮ ਲਿਆ ਸੀ 11 ਵਜੇ, ਡੀਐਸਪੀ ਨੇ ਬਹਾਨਾ ਮਾਰਿਆ ਵੀ ਮੈਂ ਡੀਆਈ ਸਾਹਿਬ ਨੇ ਮੈਨੂੰ ਬੁਲਾ ਲਿਆ। ਮੇਰੀ ਡੀਆਈ ਸਾਹਿਬ ਦਾ ਬਾਈ ਚਾਂਸ ਫੋਨ ਆ ਗਿਆ ਮੈਨੂੰ, ਇੱਥੇ ਹੀ ਸੁਣਿਆ।
ਹਾਂਜੀ ਹਾਂਜੀ।
ਮੈਂ ਕਿਹਾ ਜੀ ਤੁਸੀਂ ਡੀਐਸਪੀ ਸਾਹਿਬ ਨੂੰ ਬੁਲਾਇਆ ਸੀ? ਕਹਿੰਦਾ ਜੀ ਮੈਂ ਛੋਟੇ ਅਫਸਰ ਨੂੰ ਨਹੀਂ ਬੁਲਾਉਂਦਾ, ਮੈਂ ਬੁਲਾਵਾਂਗਾ ਐਸਐਸਪੀ ਨੂੰ। ਐਸਐਸਪੀ ਨੂੰ ਬੁਲਾ ਕੇ ਮੈਂ ਉਹਦੇ ਨਾਲ 1:30 ਵਜੇ ਦਾ ਟਾਈਮ ਫਿਕਸ ਕੀਤਾ, ਮੈਂ ਉਹਦੇ ਨਾਲ ਸਾਰੀ ਗੱਲ ਕਰਕੇ ਤੇ ਤੁਹਾਨੂੰ ਨਿਆਂ ਦਿਵਾਉਣ ਦੀ ਕੋਸ਼ਿਸ਼ ਕਰਾਂਗਾ। ਇਹ ਸਾਰਾ ਪਰਿਵਾਰ।